ਲੋਕਾਂ ਦੀ ਜ਼ਮੀਨਾਂ, ਪਲਾਟਾਂ ਦੀ ਕਰੋੜਾਂ ਰੁਪਏ ਦੀ ਰਜਿਸਟਰੀਆਂ ਕਰਨ ਵਾਲੀ ਸਬ ਤਹਿਸੀਲ ਮਾਜਰੀ ਅੱਜ ਵੀ ਆਪਣੀ ਬਿਲਡਿੰਗ ਨਵੀਂ ਨਹੀਂ ਬਣਾ ਸਕਿਆ, ਜਿਸ ਨਰੇਗਾ ਦੀ ਬਿਲਡਿੰਗ ਵਿੱਚ ਰਹਿਣ ਲਈ ਮਜਬੂਰ ਹੈ। ਦੱਸ ਦਿੰਦੇ ਹਾਂ ਕਿ ਸਰਕਾਰਾਂ ਬਹੁਤ ਬਦਲੀਆਂ, ਪਰ ਸਰਕਾਰਾਂ ਨੇ ਵਾਅਦੇ ਕੀਤੇ ਨੇ, ਪਰ ਸਬ ਤਹਿਸੀਲ ਮਾਜਰੀ ਨੂੰ ਕੋਈ ਨਵੀਂ ਬਿਲਡਿੰਗ ਬਣਾ ਕੇ ਨਹੀਂ ਦਿੱਤੀ, ਜਿਸ ਨੂੰ ਤੇ ਆਉਣ ਵਾਲੇ ਲੋਕ ਲਗਾਤਾਰ ਖੱਜਲ ਖੁਆਰ ਹੁੰਦੇ ਨੇ। ਖੱਜਲ ਖੁਆਰ ਹੋਣ ਦੀਆਂ ਦੋ ਤਿੰਨ ਵੱਡੀਆਂ ਵਜ੍ਹਾ ਨੇ। ਦੱਸ ਦਿੰਦੇ ਹਾਂ ਇਸ ਜਗ੍ਹਾ ਉੱਤੇ ਨਾ ਤਾਂ ਆਮ ਪਬਲਿਕ ਵਾਸਤੇ ਕੋਈ ਟਾਇਲਟ ਬਾਥਰੂਮ ਬਣੇ ਨੇ ਤੇ ਨਾ ਹੀ ਇਸ ਜਗ੍ਹਾ ਉੱਤੇ ਕੋਈ ਬੈਠਣ ਵਾਸਤੇ ਕੋਈ ਪੁਖਤਾ ਪ੍ਰਬੰਧ ਨੇ। ਦੂਜੇ ਪਾਸੇ ਇਹ ਵੀ ਦੱਸਿਆ, ਲੋਕਾਂ ਦੀ ਜ਼ਮੀਨਾਂ, ਪਲਾਟਾਂ ਦੀ ਕਰੋੜਾਂ ਰੁਪਏ ਦੀ ਰਜਿਸਟਰੀਆਂ ਕਰਨ ਵਾਲੀ ਸਬ ਤਹਿਸੀਲ ਮਾਜਰੀ ਅੱਜ ਵੀ ਆਪਣੀ ਬਿਲਡਿੰਗ ਨਵੀਂ ਨਹੀਂ ਬਣਾ ਸਕਿਆ, ਜਿਸ ਨੂੰ ਲੈ ਕੇ ਅੱਜ ਵੀ ਨਰੇਗਾ ਦੀ ਬਿਲਡਿੰਗ ਵਿੱਚ ਰਹਿਣ ਲਈ ਮਜਬੂਰ ਹੈ। ਦੱਸ ਦਿੰਦੇ ਹਾਂ ਕਿ ਸਰਕਾਰਾਂ ਬਹੁਤ ਬਦਲੀਆਂ, ਪਰ ਸਰਕਾਰਾਂ ਨੇ ਵਾਅਦੇ ਕੀਤੇ ਨੇ, ਪਰ ਸਬ ਤਹਿਸੀਲ ਮਾਜਰੀ ਨੂੰ ਕੋਈ ਨਵੀਂ ਬਿਲਡਿੰਗ ਬਣਾ ਕੇ ਨਹੀਂ ਦਿੱਤੀ, ਜਿਸ ਨੂੰ ਲੈ ਕੇ ਇਸ ਜਗ੍ਹਾ ਉੱਤੇ ਆਉਣ ਵਾਲੇ ਲੋਕ ਲਗਾਤਾਰ ਖੱਜਲ ਖੁਆਰ ਹੁੰਦੇ ਨੇ। ਖੱਜਲ ਖੁਆਰ ਹੋਣ ਦੀਆਂ ਦੋ ਤਿੰਨ ਵੱਡੀਆਂ ਵਜ੍ਹਾ ਨੇ। ਦੱਸ ਦਿੰਦੇ ਹਾਂ, ਇਸ ਜਗ੍ਹਾ ਉੱਤੇ ਨਾ ਤਾਂ ਆਮ ਪਬਲਿਕ ਵਾਸਤੇ ਕੋਈ ਟਾਇਲਟ ਬਾਥਰੂਮ ਬਣੇ ਨੇ ਤੇ ਨਾ ਹੀ ਇਸ ਜਗ੍ਹਾ ਉੱਤੇ ਕੋਈ ਬੈਠਣ ਵਾਸਤੇ ਕੋਈ ਪੁਖਤਾ ਪ੍ਰਬੰਧ ਨੇ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਕੋਈ ਲਾਈਟ ਚਲੇ ਜਾਂਦੀ ਹੈ, ਬਿਜਲੀ ਚਲੇ ਜਾਂਦੀ ਹੈ, ਉਸ ਤੋਂ ਬਾਅਦ ਜਾ ਕੇ ਕੋਈ ਜਨਰੇਟਰ ਦਾ ਪ੍ਰਬੰਧ ਵੀ ਜਿਹੜਾ ਪੁਖਤਾ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਕਾਫੀ ਲੋਕ ਆਪਣੇ ਕੰਮਕਾਰ ਕਰਾਉਣ ਵਾਸਤੇ ਵੀ ਖੱਜਲ ਖੁਆਰ ਹੁੰਦੇ ਨੇ ਤੇ ਆਮ ਪਬਲਿਕ, ਭਾਵੇਂ ਕਿ ਕੋਈ ਔਰਤਾਂ ਹੋਣ ਜਾਂ ਬਜ਼ੁਰਗ ਹੋਣ, ਉਹਨਾਂ ਨੂੰ ਬਾਥਰੂਮ ਜਾਣ ਦੀ ਬੜੀ ਪ੍ਰੋਬਲਮ ਹੁੰਦੀ ਹੈ ਤੇ ਅੱਜ ਤੱਕ ਇਸ ਬਿਲਡਿੰਗ ਦੇ ਵਿੱਚ ਕੋਈ ਬਾਥਰੂਮ ਟਾਇਲਟ ਨਹੀਂ ਬਣ ਸਕਿਆ, ਜਿਸ ਕਾਰਨ ਲੋਕ ਕਾਫੀ ਪਰੇਸ਼ਾਨ ਹੁੰਦੇ ਨੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਬ ਤਹਿਸੀਲ ਮਾਜਰੀ, ਨਿਊ ਚੰਡੀਗੜ੍ਹ ਖਰੜ ਹਲਕੇ ਦੀ ਸਭ ਤੋਂ ਮਹਿੰਗੀ ਤਹਿਸੀਲ ਪੰਜਾਬ ਦੀ ਮੰਨੀ ਜਾਂਦੀ ਹੈ। ਕਰੋੜਾਂ ਰੁਪਏ ਦਾ ਰੈਵਨਿਊ ਸਰਕਾਰ ਨੂੰ ਇਸ ਤਹਿਸੀਲ ਤੋਂ ਜਾਂਦਾ ਹੈ ਤੇ ਇਸ ਜਗ੍ਹਾ ਦੇ ਉੱਤੇ ਨਿਊ ਚੰਡੀਗੜ੍ਹ ਬਸ ਗਿਆ, ਕਾਫੀ ਕਰੋੜਾਂ ਰੁਪਏ ਦੀ ਜ਼ਮੀਨਾਂ ਦੀ ਰਜਿਸਟਰੀਆਂ ਹੁੰਦੀਆਂ ਨੇ, ਪਰ ਪੁਰਾਣੀ ਬਿਲਡਿੰਗ ਖੰਡਰ ਬਣ ਚੁੱਕੀ ਹੈ। ਪੁਰਾਣੀ ਬਿਲਡਿੰਗ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਪੁਰਾਣੀ ਬਿਲਡਿੰਗ ਸੀ ਸਬ ਤਹਿਸੀਲ ਮਾਜਰੀ ਦੀ, ਜਿੱਥੇ ਕਿ ਅੱਜ ਤੱਕ ਇਸ ਬਿਲਡਿੰਗ ਨੂੰ ਤਿਆਰ ਨਹੀਂ ਕੀਤਾ ਗਿਆ। ਕਾਫੀ ਲੀਡਰ ਆਣ ਕੇ ਵਾਅਦੇ ਕਰ ਗਏ, ਪਰ ਇਹ ਬਿਲਡਿੰਗ ਹੁਣ ਖੰਡਰ ਬਣਨ ਦੇ ਤਰੀਕੇ ਦੇ ਨਾਲ ਬਣ ਚੁੱਕੀ ਹੈ। ਇਸ ਜਗ੍ਹਾ ਉੱਤੇ ਤੁਸੀਂ ਦੇਖੋ ਕਿ ਸਬ ਤਹਿਸੀਲ ਮਾਜਰੀ ਪਹਿਲਾਂ ਇਹ ਤਹਿਸੀਲਦਾਰ ਬੈਠਦੇ ਸੀ, ਪਰ ਹੁਣ ਇਸ ਬਿਲਡਿੰਗ ਦਾ ਪ੍ਰਬੰਧ ਕੋਈ ਪੁਖਤਾ ਨਹੀਂ। ਇਹ ਜਿਹੜੀ ਬਿਲਡਿੰਗ ਦੇ ਵਿੱਚ ਹੁਣ ਸਬ ਤਹਿਸੀਲ ਮਾਜਰੀ ਟੈਂਪਰੇਰੀ ਤੌਰ ਤੇ ਬਿਠਾਈ ਗਈ ਸੀ, ਤਾਂ ਉਹ ਸਬ ਤਹਿਸੀਲ ਮਾਜਰੀ ਪੰਚਾਇਤ ਦਫ਼ਤਰ ਦਾ ਇੱਕ ਦਫ਼ਤਰ ਨਰੇਗਾ ਹੈ। ਨਰੇਗਾ ਦਫ਼ਤਰ ਦੇ ਵਿੱਚ ਇਹ ਜਿਹੜੀ ਸਬ ਤਹਿਸੀਲ ਮਾਜਰੀ ਨੂੰ ਟੈਂਪਰੇਰੀ ਤੌਰ ਤੇ ਜਗ੍ਹਾ ਦਿੱਤੀ ਗਈ ਸੀ, ਪਰ ਸਾਲ ਬੀਤ ਗਏ, ਕਈ ਸਰਕਾਰਾਂ ਬਦਲ ਗਈਆਂ, ਪਰ ਨਹੀਂ ਇਸ ਜਗ੍ਹਾ ਉੱਤੇ ਕੋਈ ਪਬਲਿਕ ਟਾਇਲਟ ਵਾਸਤੇ ਕੋਈ ਪ੍ਰਬੰਧ ਕੀਤੇ ਗਏ ਨੇ। ਦੇਖੋ, ਪਬਲਿਕ ਟਾਇਲਟ ਜਿਹੜਾ ਬੰਦ ਪਿਆ ਬਿਲਕੁਲ ਇਸ ਜਗ੍ਹਾ ਉੱਤੇ। ਇਹ ਸਬ ਤਹਿਸੀਲ ਮਾਜਰੀ ਦੀ ਤਸਵੀਰ ਦਿਖਾ ਰਹੇ ਹਾਂ, ਜਿੱਥੇ ਕਿ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਦੂਜੇ ਪਾਸੇ ਸਰਕਾਰਾਂ ਨੂੰ ਵੀ ਚਾਹੀਦਾ ਕਿਤੇ ਨਾ ਕਿਤੇ ਇੰਨਾ ਕਰੋੜਾਂ ਰੁਪਏ ਦਾ ਰੈਵਨਿਊ ਆਣ ਕੇ ਇਸ ਬਿਲਡਿੰਗ ਨੂੰ ਤਿਆਰ ਕੀਤਾ ਜਾਵੇ।